ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਹੀ ਲੋਕ ਜਦੋਂ ਕੋਈ ਹਾਦਸਾ ਵਾਪਰ ਜੇ ਤੇ ਕਹਿ ਦਿੰਦੇ ਆ ਜੀ ਇਹ ਕਲਯੁਗ ਦਾ ਜ਼ਮਾਨਾ ਹੈ। ਤੇ ਮਹਾਰਾਜ ਵੀ ਕਹਿੰਦੇ ਆ ਵੀ ਕਿਤੇ ਦੇਸ ਨਾ ਆਇਆ ਸੁਣੀਐ ਮਹਿਲ ਉਸਾਰਨਾ ਬੈਠਾ, ਵੀ ਇਹ ਕਦੇ ਕਲਯੁਗ ਵੇਖਿਆ ਵੀ ਕਿਹੜੇ ਦੇਸ਼ 'ਚ ਆਇਆ ਤੇ ਕਿੱਥੇ ਉਹਨੇ ਮਹੱਲ ਪਾਏ ਹੋਏ, ਕਿੱਥੇ ਉਹਨੇ ਕੋਠੀਆਂ ਪਾਈਆਂ ਹੋਈਆਂ। ਅਸਲ ਵਿੱਚ ਕਲਯੁਗ ਮਨੁੱਖ ਦਾ ਸੁਭਾਅ ਹੈ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮਨੁੱਖ ਦਾ ਸੁਭਾਅ ਹੀ ਜਿਹੜਾ ਉਹ ਸਤਯੁਗ ਹੈ ਤੇ ਮਨੁੱਖ ਦਾ ਸੁਭਾਅ ਹੀ ਕਲਯੁਗ ਹੈ। ਦੋ ਚਾਰ ਬੰਦੇ ਗੱਲਾਂ ਕਰਨ ਡੇ ਨੇ ਤੇ ਇੱਕ ਬੰਦਾ ਤੁਰਿਆ ਆ ਰਿਹਾ ਤੇ ਉਹ ਕਹਿੰਦੇ ਨੇ ਯਾਰ ਉਹ ਬੰਦਾ ਬੜਾ ਵਧੀਆ ਹੈ ਤੇ ਵਧੀਆ ਸੁਝਾਅ ਦੇਵੇਗਾ, ਆਪਾਂ ਉਹਦੀ ਸਲਾਹ ਲੈ ਲੈਂਦੇ ਹਾਂ। ਬੰਦਾ ਸਤਯੁਗੀ ਹੈ, ਸੱਚਾ ਬੰਦਾ ਤੇ ਸੁਭਾਅ ਦਾ ਵਧੀਆ। ਤੇ ਉੱਥੇ ਹੀ ਉਹ ਬੰਦੇ ਗੱਲਾਂ ਕਰ ਰਹੇ ਹੁੰਦੇ ਆ ਤੇ ਇੱਕ ਦੂ- ਦੂਜਾ ਬੰਦਾ ਤੁਰਿਆ ਆਉਂਦਾ, ਉਹ ਕਹਿੰਦਾ ਯਾਰ ਉਹ ਕਲਯੁਗੀ ਤੁਰਿਆ ਆਉਣ ਡਿਆ ਈ, ਉਹ ਆਪਣੀ ਗੱਲ ਨੂੰ ਸਮੇਟ ਲਓ, ਆਪਾਂ ਗੱਲ ਬਾਅਦ 'ਚ ਕਰਾਂਗੇ। ਕਹਿਣ ਤੋਂ ਭਾਵ ਕਿ ਬੰਦੇ ਦਾ ਸੁਭਾਅ ਹੀ ਕਲਯੁੱਗ ਹੈ ਤੇ ਬੰਦੇ ਦਾ ਸੁਭਾਅ ਹੀ ਜਿਹੜਾ ਉਹ ਸਤਯੁੱਗ ਹੈ। ਤੇ ਜੇ ਮਨੁੱਖ ਦੇ ਅੰਦਰ ਸਚਿਆਰੇ ਸ਼ੁਭ ਗੁਣ ਹੈ ਤੇ ਉਹ ਸਤਯੁੱਗ ਹੈ, ਤੇ ਜੇ ਉਹਦੇ ਅੰਦਰ ਝੂਠ ਦਾ ਪਲੰਦਾ ਭਰਿਆ ਹੋਇਆ ਤੇ ਉਹ ਕਲਯੁੱਗ ਹੈ। ਕਹਿਣ ਤੋਂ ਭਾਵ ਹੈ ਕਿ ਬੰਦੇ ਦਾ ਸੁਭਾਅ ਹੀ ਕਲਯੁੱਗ ਤੇ ਬੰਦੇ ਦਾ ਸੁਭਾਅ ਹੀ ਸਤਯੁੱਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।